ਚਾਹੋਗੇ ਪ੍ਰਕਾਸ਼ ਪੁਰਬ ਦੇ ਉੱਪਰ ਜਿਹੜੀਆਂ ਕੀ ਤਿਆਰੀਆਂ ਜਿਹੜੀਆਂ ਦੇਖਣ ਨੂੰ ਮਿਲਦੀ ਹੈ ਹਰਮੰਦਰ ਸਾਹਿਬ ਪਹਿਲੇ ਉਹਨਰ ਮੈਂ ਆਪ ਜੀ ਦੇ মিডিਆ ਰਹਿ ਸਾਰਿਆਂ ਨੂੰ ਵਧਾਈ ਦੇਣੀ ਚਾਹੁੰਨਾ ਲੱਖ ਲੱਖ ਵਧਾਈ ਹੋਏ ਪਹਿਲੇ ਪ੍ਰਕਾਸ਼ ਦੀ ਗੁਰੂ ਰਾਮਦਾਸ ਜੀ ਦੀਆਂ ਬੜੀਆਂ ਕਿਰਪਾ ਵਾ ਠਾਠਾ ਮਾਰਦਾ ਇਕੱਠ ਤੁਹਾਨੂੰ ਦੇਖੀ ਰਿਹਾ ਹੋ ਕਿ ਤਾਂ ਸੰਗਤਾਂ ਆ ਰਹੀਆਂ ਤੇ ਜਾ ਰਹੀਆਂ ਨੇ ਬਹੁਤ ਅੱਜ ਤੋਂ ਇਕੱਠ ਦੀ ਜਿਹੜੀ ਆ ਬੜੀ ਮਾੜੀ ਪਰਮਾਤ ਰਹੀ ਆ ਸਵੇਰ ਤੋਂ ਵੇਖਣ ਨੇ ਦਰਪਾਲ ਸਾਹਿਬ ਦੇ ਚ ਇਸੇ ਤਰ੍ਹਾਂ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਆ ਪਹਿਲੇ ਪ੍ਰਕਾਸ਼ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਇਆ ਲੋਕਾਂ ਨੇ ਬਹੁਤ ਸਚੇਰੇ ਪ੍ਰਬੰਧ ਕੀਤੇ ਗਏ ਆ ਜਿੱਥੇ ਲੋਕਾਂ ਨੇ ਆਪਣੇ ਬੂਹੇ ਅੰਦਰ ਪੱਖੇ ਲਾਏ ਆ ਵੀ ਗਰਮੀ ਨਾ ਮਹਿਸੂਸ ਹੋਏ ਘਰਾਂ ਦੇ ਦਰਵਾਜ਼ੇ ਖੋਲ ਦਿੱਤੇ ਗਏ ਨੇ ਵੀ ਆਓ ਸਾਡੇ ਘਰਾਂ 'ਚ ਆਰਾਮ ਕਰੋ ਪ੍ਰਵਾਦ ਤੋਂ ਵੱਧ ਸੰਗਤਾਂ ਨੂੰ ਆਪਣੇ ਘਰਾਂ 'ਚ ਠਰੌਂਦੇ ਨੇ ਫਿਰ ਇਹ ਪਹਿਲੇ ਪ੍ਰਕਾਸ਼ਵਾਜ ਦੇ ਤੇ ਪ੍ਰਸ਼ਾਦਾ ਪਾਣੀ ਪਕਾ ਕੇ ਤਿਆਰ ਕਰਕੇ ਛਕਾ ਕੇ ਉਹਨਾਂ ਘਰਾਂ ਤੋਂ ਲੈ ਕੇ ਆਉਂਦੇ ਨੇ ਇਸੇ ਤਰ੍ਹਾਂ ਦਰਬਾਰ ਸਾਹਿਬ ਜਾਣੀਏ ਇੱਥੇ ਵੀ ਬੜੇ ਸਚੇਰੇ ਪ੍ਰਬੰਧ ਕੀਤੇ ਗਏ ਨੇ ਜਿੱਥੇ ਸਰਾਵਾਂ ਦਾ ਪ੍ਰਬੰਧ ਕੀਤਾ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਉਥੇ ਇਥੇ ਦੇਸ਼ ਵਿਦੇਸ਼ਾਂ ਤੋਂ ਲਿਆ ਕੇ ਪ੍ਰਧਾਨ ਜੀ ਹੁਣਾਂ ਨੇ ਬੂਟੇ ਇਹੋ ਜਿਹੇ ਫੁੱਲ ਲਾਏ ਆ ਉਹਨਾਂ ਦੀਆਂ ਇੰਨੀਆਂ ਸੁਗੰਧੀਆਂ ਆ ਵੀ 4 ਦਿਨ ਲੱਥ ਜਾਣ ਤੋਂ ਬਾਅਦ ਵੀ ਚੀਜ਼ ਸੁਗੰਧੀਆਂ ਆਉਂਦੀਆਂ ਰਹਿਨੀਆਂ ਅੱਜ ਉਹ ਅੰਦਰ ਲੱਗਣ ਰਹੇ ਨੇ ਬਾਹਰ ਤੱਕ ਸੁਗੰਧੀਆਂ ਆ ਰਹੀਆਂ ਵੱਖਰੇ ਵੱਖਰੇ ਭਾਂਤਾਂ ਦੇ ਜਿਹੜੇ ਫੁੱਲ ਆ ਉਹ ਲਿਆ ਕੇ ਲਾਏ ਗਏ ਨੇ ਅਸੀਂ ਘਰ ਬੈਠੇ ਸੰਤਾਂ ਨੂੰ ਆਣੇ ਆ ਇਹੋ ਜਿਹੇ ਨਜ਼ਾਰਾ ਨਹੀਂ ਘੱਲ ਬਣਾ ਆਂਦੇ ਜਦੋਂ ਪਾਦਸ਼ਾਹ ਦਾ ਪ੍ਰਕਾਸ਼ ਆਉਂਦਾ ਵਾ 33 ਕਰੋੜ ਦੇਵਤਾ ਜਿਹੜਾ ਵਾ ਉਹ ਆਣ ਕੇ ਦਰਸ਼ਨ ਕਰਦੇ ਨੇ ਉਹ ਫੁੱਲ ਪਰ ਸੌਂਦੇ ਨੇ ਗੁਰੂਬਾਰ ਤੇ ਬੜੀ ਪਾਰਸ਼ਾਹ ਜੇ ਕਿਰਪਾ ਵਾ ਜਦੋਂ ਉਥੋਂ ਨਗਰ ਕੀਤਾ ਤੋਤਾ ਵਾ ਉਥੋਂ ਵੇਖਣ ਵਾਲਾ ਇਕੱਠ ਹੁੰਦਾ ਵਾ ਗਲੀਆਂ ਦੇ ਵਿੱਚੋਂ ਨੰਗਿਆਂ ਨਹੀਂ ਜਾਂਦਾ ਤੇਲ ਮਾਰਿਆ ਪੁੰਜੇ ਨਹੀਂ ਪੈਂਦਾ ਐਨੀਆਂ ਸੰਗਤਾਂ ਜੁੜ ਜਾਂਦੀਆਂ ਨੇ ਪਹਿਲੇ ਪ੍ਰਕਾਸ਼ ਦੇ ਦਿਹਾੜੇ ਤੇ ਤੇ ਉੱਥੇ ਦਰਬਾਰ ਸਾਹਿਬ ਮੈਨੇਜਰ ਸਾਹਿਬ ਵੱਲੋਂ ਬੜਾ ਸੋਹਣਾ ਸਜੇਰੇ ਪ੍ਰਬੰਧ ਕੀਤੇ ਗਏ ਸਰਦਾਰ ਭਗਵਾਨ ਸੋਹਣਾ ਵੱਲੋਂ ਬਹੁਤ ਵਧੀਆ ਲੱਗਾ ਵਾ ਮਨ ਬੜਾ ਗੱਦਗੱਦ ਹੋਇਆ ਵਾ ਇਸ ਦਿਨ ਨੂੰ ਅਸੀਂ ਦੇਖਦੇ ਹਾਂ ਅਸੀਂ ਨਹੀਂ ਸਮੂਚੀਆ ਸੰਗਤਾਂ ਦੀਆਂ ਵਾ ਆਉ ਆਪਾਂ ਆਣ ਕੇ ਹੱਥੀਂ ਸੇਵਾ ਕਰਕੇ ਆਪਣੀਆਂ ਝੋਲੀਆਂ ਭਰੀਏ ਗੁਰੂ ਪਾਤਸ਼ਾਹ ਜਿੱਤੇ ਪੰਜਵੇਂ ਪਾਤਸ਼ਾਹ ਨੇ ਪਾਰੇ ਤਿਆਰ ਕਰਕੇ ਗੁਰੂ ਗ੍ਰੰਥ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਲਿਆਂਦਾ ਉਥੇ ਅੱਜ ਵੀ ਵੇਖੋ ਸ੍ਰੀ ਅਕਾਲ ਤਖਤ ਸਾਹਿਬ ਦੇ ਥੱਲੜੇ ਬੰਨੇ ਜਿਹੜੇ ਗੁਰੂ ਪਾਤਸ਼ਾਹ ਦੇ ਪਲੰਘੇ ਦੇ ਥੱਲੜੇ ਬੰਨੇ ਅੱਜ ਵੀ ਚਾਦਰ ਵਿਛੀ ਹੁੰਦੀ ਆ ਉਹ ਚਾਦਰ ਤੇ ਮਹਾਰਾਜ ਪਾਏ ਪਾਤਸ਼ਾਹ ਨੇ ਆਪਣਾ ਪ੍ਰਕਾਸ਼ ਕੀਤਾ ਉੱਥੇ ਪਲੰਘੇ ਤੇ ਗੁਰੂ ਪਾਤਸ਼ਾਹ ਦਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ। ਅੱਜ ਵੀ ਬੜੀ ਸ਼ਰਧਾ ਦੇ ਨਾਲ ਪਾਵਣਾ ਦੇ ਨਾਲ ਦਰਬਾਰ ਸਾਹਿਬੋਂ ਸ੍ਰੀ ਅਨੰਗਰ ਕੀਰਤਨ ਨਿਕਲਦੇ ਨੇ। ਜਿਹੜਾ ਪਹਿਲਾ ਪ੍ਰਕਾਸ਼ ਦਾ ਜਿਹੜਾ ਿਹੜੇ ਨੂੰ ਮੁੱਖ ਰੱਖ ਦਿਆ ਹੋਇਆ। ਸਮੂਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣੀ ਚਾਹੁੰਨਾ। ਸਾਡੇ ਪਾਸੇ ਫੁੱਲਾਂ ਦੀ ਸਜਾਵਟ ਕੀਤੀ ਜਾ ਰਹੀ ਹੈ ਜੀ ਹਰਮੰਦਰ ਸਾਹਿਬ ਦੇ। ਦਰਬਾਰ ਸਾਹਿਬ ਦੇ ਤਕਰੀਬਨ ਸਾਰੇ ਬੰਨੇ ਜਿੰਨੇ ਵੀ ਆ ਉੱਥੇ ਸਜਾਵਟ ਕੀਤੀ ਜਾ ਰਹੀ ਆ। ਅਕਾਲ ਤਖਤ ਸਾਹਿਬ ਤੇ ਸਜਾਵਟ ਕੀਤੀ ਰਹੀ ਆ। ਜਿੱਥੇ ਵੀ ਗੁਰੂ ਪਾਤਸ਼ਾਹ ਦਾ ਪ੍ਰਕਾਸ਼ ਚੱਲ ਰਿਹਾ ਉੱਥੇ ਸਜਾਵਟ ਕੀਤੀ ਤੁਹੇ ਆਰ ਕੇ ਵੇਖੋ ਕਿਦੇ ਸੋਹਣੇ ਵਧੀਆ ਨਜ਼ਾਰਾ ਬੱਜਾ ਹੋ ਜੀ ਬਹੁਤ ਆਨੰਦ ਆ ਰਿਹਾ